ਬੱਕਰੇ ਦਾ ਅਚਾਰ, ਮੱਛੀ ਦਾ ਅਚਾਰ ਤੇ ਦੇਸੀ ਮੁਰਗੇ ਦਾ ਅਚਾਰ।
ਆਪਣਾ ਟੇਸਟ ਹੈ ਨਾ ਜਿਹੜਾ, ਬਾ ਕਮਾਲ ਟੇਸਟ ਹੈਗਾ। ਬਾ ਕਮਾਲ ਟੇਸਟ ਤਾਂ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਸ਼ੁੱਧ ਮਸਾਲੇ ਪੈਂਦੇ ਆ।
ਹਾਂਜੀ
ਗਰੰਟੀ ਬਾਈ ਜੀ, ਫਰਿੱਜ ਦੇ ਵਿੱਚ ਰੱਖੋ, 1 ਮਹੀਨੇ ਦੀ ਜ਼ਿੰਮੇਵਾਰੀ ਹੈ।
ਹਾਂਜੀ।
ਦੂਜੀ ਗਰੰਟੀ ਇਹ ਆ ਵੀ ਟੇਸਟ ਨਾ ਵਧੀਆ ਲੱਗੇ, ਤੁਸੀਂ ਮੰਗਾ ਲਓ, 2 ਦਿਨ ਬਾਅਦ ਵੀ ਸਾਡਾ ਅਚਾਰ ਸਾਨੂੰ ਫੋਨ ਕਰੋ, ਵਾਪਸ ਕਰ ਦਿਓ।
ਲੈ ਵੀ ਦੋਸਤੋ, ਜੇ ਤੁਸੀਂ ਇੱਕ ਵਾਰ ਬਈ ਰੰਧਾਵੇ ਵਾਲਿਆਂ ਦਾ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ ਖਾ ਲਿਆ ਤਾਂ ਤੁਹਾਨੂੰ ਬਈ ਠੰਡ 'ਚ ਵੀ ਗਰਮੀ ਆਉਣ ਲੱਗ ਜੂ ਨਾ। ਤੇ ਗੱਲਬਾਤ ਕਰ ਦਿਆਂਗੇ ਬਈ ਆਪਾਂ ਰੰਧਾਵੇ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਉਂ ਬਾਈ ਜੀ, ਗੱਲ ਸਹੀ ਆ ਪੂਰੀ?
ਪੂਰੀ ਸਹੀ ਆ ਬਾਈ ਜੀ। ਆਪਣਾ ਟੇਸਟ ਹੈ ਨਾ ਜਿਹੜਾ, ਬਾ ਕਮਾਲ ਟੇਸਟ ਹੈਗਾ। ਬਾ ਕਮਾਲ ਟੇਸਟ ਤਾਂ ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਸ਼ੁੱਧ ਮਸਾਲੇ ਪੈਂਦੇ ਆ, ਪੂਰਾ ਟੇਸਟੀ ਬਣਦਾ।
ਹਾਂਜੀ, ਠੀਕ ਹੈ ਜੀ।
ਕੱਲੀ ਕੱਲੀ ਪੈਕਿੰਗ ਪੂਰੀ ਸਾਫ ਸੁਥਰੀ ਪੈਕਿੰਗ, ਸੀਲ ਬੰਦ ਡੱਬੇ ਕਸਟਮਰ ਕੋਲੇ ਜਾਣਗੇ।
ਜੀ, ਇਹ ਡੇਲੀ ਬਣਦਾ ਅਚਾਰ ਜੀ?
ਹਰ ਰੋਜ਼ ਇਹ ਸਾਡੇ ਸੈਟਅਪ ਦੇ ਵਿੱਚ 1 ਕੁਆਂਟਲ 40 ਕਿਲੋ 30 ਕਿਲੋ ਲਗਭਗ ਅਚਾਰ ਬਣਦਾ, ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਜੀ।
ਠੀਕ ਹੈ ਜੀ। ਮੱਛੀ ਦਾ ਜੀ, ਠੀਕ ਹੈ।
ਹਾਂਜੀ, ਇਸ ਤਰ੍ਹਾਂ ਦੀਆਂ ਸਾਡੀਆਂ ਪੈਕਿੰਗਾਂ ਨੇ।
ਇਹ ਕੀ ਹੈ ਜੀ?
ਇਹ ਬਾਈ ਜੀ ਬੱਕਰੇ ਦੀ ਪੈਕਿੰਗ ਹੈ, ਕਿਲੋ, 2 ਕਿਲੋ, 5 ਕਿਲੋ, 850 ਰੁਪਏ ਕਿਲੋ ਦਾ ਰੇਟ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ। ਇਹ ਬਾਈ ਜੀ ਹੈਗੀ ਆ ਮੱਛੀ ਦੀ ਪੈਕਿੰਗ, ਕਿਲੋ, 2 ਕਿਲੋ, 5 ਕਿਲੋ, ਇਹ ਵੀ ਸੇਮ 850 ਰੁਪਏ।
ਠੀਕ ਹੈ ਜੀ।
ਮੈਂ ਕਹਿੰਦਾ ਜੇ ਤੁਸੀਂ ਮੱਛੀ ਖਾ ਲਈ ਇੱਕ ਵਾਰੀ, ਤੁਸੀਂ ਬਾਈ ਉਂਗਲਾਂ ਚੱਟਦੇ ਰਹਿ ਜਾਓਗੇ, ਇੰਨਾ ਜ਼ਿਆਦਾ ਟੇਸਟ ਆ।
ਹਾਂਜੀ,
ਠੀਕ ਹੈ।
ਠੀਕ ਹੈ ਜੀ।
ਬੱਚਿਆਂ ਨੂੰ ਗੰਦੀਆਂ ਮੰਦੀਆਂ ਚੀਜ਼ਾਂ, ਬਾਜ਼ਾਰੂ ਕੁਲਚੇ ਬਰਗਰ ਤੋਂ ਰੋਕ ਕੇ ਤੁਸੀਂ ਇੱਕ ਵਾਰੀ ਸਾਡੀ ਮੱਛੀ ਖਵਾ ਕੇ ਦੇਖੋ ਤੇ ਬੱਚਿਆਂ ਨੇ ਮੁੜ ਕੇ ਬਰਗਰ ਮੰਗਣਾ ਹੀ ਨਹੀਂ।
ਹਾਂਜੀ, ਠੀਕ ਹੈ ਜੀ। ਰੇਟ ਕੀ ਹੈ ਇਹਦਾ ਮੱਛੀ ਦਾ ਜੀ?
ਇਹਦਾ ਰੇਟ ਵੀ ਬਾਈ 850 ਰੁਪਏ ਕਿਲੋ ਹੀ ਹੈ ਜੀ।
ਇਹਦਾ ਵੀ 850 ਰੁਪਏ ਹੈ।
ਠੀਕ ਹੈ ਬਾਈ ਜੀ।
ਤੇ ਅਗਲਾ ਜੀ?
ਹੁਣ ਆਏਗਾ ਬਾਈ ਜੀ ਦੇਸੀ ਮੁਰਗਾ, ਜਿਹਨੂੰ ਕੁੱਕੜ ਕਹਿੰਦੇ ਆ।
ਠੀਕ ਹੈ ਜੀ।
ਇਹ ਵੀ 800 ਰੁਪਏ ਕਿਲੋ ਆ, 50 ਰੁਪਏ ਘੱਟ ਹੈ।
ਹਾਂਜੀ,
ਪਿਓਰ ਦੇਸੀ ਮੁਰਗਾ ਤੇ ਮੰਨ ਕੇ ਟੇਸਟ ਬਾਕਮਾਲ ਆ, ਪੂਰਾ ਕਰਾਰਾ ਟੇਸਟ ਆ।
ਠੀਕ ਹੈ। ਬੱਕਰੇ ਵਾਲਾ ਕੰਮ ਹੀ ਆ, ਬੱਕਰੇ ਵਾਲਾ ਕੰਮ ਹੀ ਆ ਤਾਂ।
ਬਿਲਕੁਲ ਬਾਈ ਜੀ, ਸਾਡੇ ਤਿੰਨੇ ਟੇਸਟ ਪੂਰੇ ਓਕੇ ਨੇ। ਇਹਦੇ ਵਿੱਚ ਬੱਕਰੇ 'ਚ ਤੁਹਾਨੂੰ ਬੋਨਲੈਸ ਵੀ ਮਿਲ ਜੂਗਾ। ਠੀਕ ਹੈ ਜੀ।
ਠੀਕ ਹੈ ਜੀ।
ਇਹ ਸਾਡੇ ਤਿੰਨੇ ਸੈਟਅਪ ਨੇ, ਜਿਹੜੀ ਮਰਜ਼ੀ ਪੈਕਿੰਗ ਲੈ ਲਓ, ਇੱਥੇ ਪਵਾਉਣ ਆ ਜਾਓ, ਆਪਦਾ ਬੱਕਰਾ ਲੈ ਕੇ ਬਣਵਾ ਲਓ, ਇੱਥੋਂ ਜਿੰਨਾ ਮਰਜ਼ੀ ਤਾਜ਼ੇ ਚੋਂ ਪੈਕਿੰਗ ਕਰਕੇ ਲੈ ਜਾਓ।
ਹਾਂਜੀ,
ਠੀਕ ਹੈ ਜੀ।
ਠੀਕ ਹੈ ਬਾਈ ਜੀ।
850 ਰੁਪਏ ਕਿਲੋ ਰੇਟ ਹੈ। ਲੌਂਗੋਵਾਲ ਪਿੰਡ ਹੈ, ਜ਼ਿਲ੍ਹਾ ਸੰਗਰੂਰ ਹੈ ਬਾਈ ਜੀ। ਨੰਬਰ 6239205160 ਹੈ।
ਠੀਕ ਹੈ ਜੀ।
ਪੈਸੇ ਬਾਅਦ ਚ, ਪਹਿਲਾਂ ਕਸਟਮਰ ਕੋਲ ਡਿਲੀਵਰੀ ਭੇਜਾਂਗੇ।
ਠੀਕ ਹੈ ਜੀ। ਗਾਰੰਟੀ ਕੀ ਹੈ ਆਪਣੀ ਵੈਸੇ ਦੀ?
ਗਰੰਟੀ ਬਾਈ ਜੀ, ਫਰਿੱਜ ਦੇ ਵਿੱਚ ਰੱਖੋ, 1 ਮਹੀਨੇ ਦੀ ਜ਼ਿੰਮੇਵਾਰੀ ਹੈ।
ਹਾਂਜੀ,
ਦੂਜੀ ਗਰੰਟੀ ਇਹ ਆ ਵੀ ਟੇਸਟ ਨਾ ਵਧੀਆ ਲੱਗੇ, ਤੁਸੀਂ ਮੰਗਾ ਲਓ, 2 ਦਿਨ ਬਾਅਦ ਵੀ ਸਾਡਾ ਅਚਾਰ ਸਾਨੂੰ ਫੋਨ ਕਰੋ, ਵਾਪਸ ਕਰ ਦਿਓ। ਠੀਕ ਹੈ ਜੀ।
ਠੀਕ ਹੈ ਜੀ।
ਤੀਜੀ ਗਰੰਟੀ ਇਹ ਹੈ, ਕੋਈ ਵੀ ਉੱਲੀ ਲੱਗ ਜੇ, ਖੱਟਾ ਹੋ ਜੇ, ਟੇਸਟ ਨਾ ਵਧੀਆ ਲੱਗੇ ਤਾਂ ਸਾਨੂੰ ਫੋਨ ਕਰੋ, ਵਾਪਸ ਕਰੋ ਜੀ।
ਠੀਕ ਹੈ। ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਫੁੱਲ ਗਾਰੰਟੀ ਵਾਲਾ ਅਚਾਰ ਹੈਗਾ, ਬੱਕਰੇ ਦਾ ਅਚਾਰ, ਮੱਛੀ ਦਾ ਅਚਾਰ ਤੇ ਦੇਸੀ ਮੁਰਗੇ ਦਾ ਅਚਾਰ।
ਹਾਂਜੀ ਹਾਂ,
ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਇਹ ਅਚਾਰ ਚਾਹੀਦਾ ਹੋਵੇ ਤਾਂ ਬਾਈ ਜੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਤੁਸੀਂ ਕਾਲ ਕਰਕੇ ਤਿੰਨੋਂ ਅਚਾਰ ਬਾਈ ਕਿੰਨੀ ਵੀ ਕੁਆਂਟੀਟੀ ਦੇ ਵਿੱਚ ਆਪਦੇ ਘਰੇ ਮੰਗਵਾ ਸਕਦੇ ਹੋਗੇ। ਚੱਕ ਲਓ ਫੋਨ ਬਈ, ਸਕਰੀਨ ਤੇ ਨੰਬਰ ਹੈਗੇ ਨੇ, ਮੰਗਵਾ ਲਓ ਬੱਕਰੇ ਦਾ, ਮੁਰਗੇ ਦਾ ਤੇ ਮੱਛੀ ਦਾ ਅਚਾਰ। ਠੀਕ ਹੈ ਬਾਈ ਜੀ, ਧੰਨਵਾਦ ਬਾਈ, ਧੰਨਵਾਦ।
ਓਕੇ ਬਾਈ, ਧੰਨਵਾਦ ਜੀ।